ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜੋ ਫਤਵਾ ਦਿੱਤਾ, ਬੜੀ ਖੁਸ਼ੀ ਦੀ ਗੱਲ ਹੈ।
50-60 ਸਾਲ ਤੋਂ ਪਰਿਵਾਰ ਦਾ ਇਹ ਕਬਜ਼ਾ ਸੀ ਤੇ ਬੜੀ ਮਿਹਨਤ ਨਾਲ ਹਲਕੇ ਦੀ ਸੰਗਤ ਨੇ ਬਹੁਤ ਸਾਡਾ ਸਾਥ ਦਿੱਤਾ।
ਕੰਮਾਂ ਦੇ ਵਜ੍ਹਾ ਕਰਕੇ ਲੋਕਾਂ ਨੇ ਅੱਜ ਸਰਦਾਰ Gurdeep randawa ਨੂੰ ਜਿਤਾਇਆ।
ਡੇਰਾ ਬਾਬਾ ਨਾਨਕ ਵਿੱਚ ਹੋਈ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੇ gurdeep randawa ਨੇ 5722 ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ। ਇਸ ਮੌਕੇ ਪਾਰਟੀ ਵਰਕਰਾਂ ਵੱਲੋਂ gurdeep randawa ਦੇ ਘਰ ਪੁੱਜ ਕੇ ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਮਾਤਾ ਜੀ ਨੂੰ ਹਾਰ ਪਾਏ ਗਏ ਅਤੇ ਗੁਲਦਸਤੇ ਭੇਟ ਕੀਤੇ। gurdeep randawa ਦਾ ਉਹਨਾਂ ਦੇ ਦਫ਼ਤਰ ਵਿੱਚ ਪਹੁੰਚਣ ਤੇ ਉਹਨਾਂ ਦੇ ਵਰਕਰਾਂ ਅਤੇ ਪਿੰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਆਤਿਸ਼ਬਾਜ਼ੀ ਚਲਾਈ ਗਈ ਅਤੇ ਡੀਜੇ ਉੱਤੇ ਭੰਗੜੇ ਵੀ ਪਾਏ ਗਏ। ਇਸ ਮੌਕੇ ਆਪ ਪਾਰਟੀ ਦੀਆਂ ਵੱਡੀਆਂ ਹਸਤੀਆਂ ਵੀ gurdeep randawa ਦੇ ਦਫ਼ਤਰ ਵਿੱਚ ਪੁੱਜੀਆਂ। ਇਸ ਮੌਕੇ gurdeep randawa ਦੇ ਭਰਾਵਾਂ ਨੇ ਅਤੇ gurdeep randawa ਨੇ ਵਰਕਰਾਂ ਨਾਲ ਭੰਗੜਾ ਪਾ ਕੇ ਜਿੱਤ ਦੀ ਖੁਸ਼ੀ ਦਾ ਇਜ਼ਹਾਰ ਵੀ ਕੀਤਾ। ਇਸ ਮੌਕੇ ਸਰਦਾਰ gurdeep randawa ਨੇ ਬੋਲਦੇ ਹੋਏ ਵੋਟਰਾਂ ਅਤੇ ਵਰਕਰਾਂ ਦਾ ਧੰਨਵਾਦ ਕੀਤਾ।
ਤੁਹਾਨੂੰ ਅੱਜ ਖੁਸ਼ੀ ਬਹੁਤ ਆ। ਚਲੋ ਕੋਈ ਨਹੀਂ, ਕੋਈ ਨਹੀਂ, ਸਾਰ ਲੈਂਦੇ ਹਾਂ। ਖੁਸ਼ੀ ਬਹੁਤ ਹੋ ਗਈ ਆ, ਠੀਕ ਹੈ, ਖੁਸ਼ੀ ਬਹੁਤ ਹੋ ਗਈ ਆ। ਲੇਟ ਹੋ ਗਏ ਆ, ਆਰਾਮ ਨਾਲ ਆਪ ਆਪਣੇ ਘਰੇ ਜਾਣਾ। ਫਿਰ ਇੱਕ ਦਿਨ ਆਪਾਂ ਇੱਕ ਪ੍ਰੋਗਰਾਮ ਰੱਖਾਂਗੇ, ਠੀਕ ਹੈ, ਤੇ ਫਿਰ ਆਪਾਂ ਇਕੱਠੇ ਹੋ ਕੇ ਫਿਰ ਡੀਜੇ ਟੂਜੇ ਲਾਵਾਂਗੇ ਚੰਗੀ ਤਰੀਕੇ ਨਾਲ। ਅੱਜ ਹਨੇਰਾ ਹੋ ਗਿਆ, ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹੀ ਕਰਨੀ ਹੈ ਕਿ ਬੜੇ ਆਰਾਮ ਨਾਲ, ਪਿਆਰ ਨਾਲ, ਹੌਲੀ ਹੌਲੀ ਜਿਹੜਾ ਤੁਸੀਂ ਘਰ ਨੂੰ ਜਾਣਾ ਹੈ, ਠੀਕ ਹੈ ਨਾ। ਗੱਡੀਆਂ ਬਹੁਤ ਨੇ, ਟ੍ਰੈਫਿਕ ਬਹੁਤ ਜ਼ਿਆਦਾ ਹੈ, ਤੇ ਸਾਰਿਆਂ ਨੇ ਘਰੋਂ ਘਰੀ ਜਾਣਾ। ਫਿਰ ਇੱਕ ਦਿਨ ਆਪਾਂ ਟਾਈਮ ਰੱਖਾਂਗੇ ਤੇ ਫਿਰ ਵਜਾਵਾਂਗੇ ਡੀਜੇ ਦਿਨੇ।
ਹਾਂਜੀ ਸਰ, ਅੱਜ ਕਿੱਦਾਂ ਦਾ ਮਹਿਸੂਸ ਹੋਣ ਡਿਆ ਕਿ ਬਹੁਤ ਵੱਡਾ ਤੁਹਾਡਾ ਮੁਕਾਬਲਾ ਸੀ ਤੇ gurdeep randawa ਹੁਣੀ ਜਿਹੜੇ ਨੇ ਕਿ 6000 ਦੇ ਕਰੀਬ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਉਹਨਾਂ ਨੇ?
ਵੇਖੋ ਜੀ, ਬਹੁਤ ਖੁਸ਼ੀ ਆ ਸਾਡੇ ਪਰਿਵਾਰ ਨੂੰ, ਬਹੁਤ ਖੁਸ਼ੀ ਆ ਕਿ ਕਿਲ੍ਹਾ ਫਤਿਹ ਕੀਤਾ। ਬਹੁਤ 50-60 ਸਾਲ ਤੋਂ ਪਰਿਵਾਰ ਦਾ ਇਹ ਕਬਜ਼ਾ ਸੀ ਤੇ ਬੜੀ ਮਿਹਨਤ ਨਾਲ ਹਲਕੇ ਦੀ ਸੰਗਤ ਨੇ ਬਹੁਤ ਸਾਡਾ ਸਾਥ ਦਿੱਤਾ। ਦਿਨ ਰਾਤ ਮਿਹਨਤ ਕੀਤੀ, ਹਰ ਵਰਕਰ ਨੇ ਦਿਨ ਰਾਤ ਮਿਹਨਤ ਕੀਤੀ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਅੱਜ ਗਿਣਤੀ ਤੇ ਜਾਣ ਤੋਂ ਪਹਿਲਾਂ ਤੁਹਾਡੇ ਗੋਡੀ ਹੱਥ ਵੀ ਲਾਇਆ ਉਹਨਾਂ ਨੇ ਤੇ ਮਾਤਾ ਆਪਣੀ ਦਾ ਵੀ ਆਸ਼ੀਰਵਾਦ ਲਿਆ, ਤੇ ਕੀ ਤੁਸੀਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ?
ਦੇਖੋ, ਇਹ ਸਾਡੇ ਪਰਿਵਾਰ ਦਾ ਰਿਸਪੈਕਟ ਵਾ, ਮੈਂ ਉਹਦਾ ਵੱਡਾ ਭਰਾ ਵਾਂ ਕੁਲਦੀਪ ਸਿੰਘ ਰੰਧਾਵਾ। ਮੇਰੀ ਬਹੁਤ ਰਿਸਪੈਕਟ ਕਰਦਾ ਮੇਰਾ ਛੋਟਾ ਗੁਰਦੀਪ ਸਿੰਘ, ਮੇਰੀ ਬਹੁਤ ਰਿਸਪੈਕਟ। ਸਾਡੇ ਫਾਦਰ ਸਾਹਿਬ ਅੱਜ ਤੋਂ 34 35 ਸਾਲ ਪਹਿਲਾਂ ਪੂਰੇ ਹੋ ਗਏ, ਅੱਤਵਾਦੀਆਂ ਸ਼ਹੀਦ ਕਰਤੇ ਸੀ। ਇਹਨਾਂ ਮੈਨੂੰ ਪਿਓ ਵਾਲਾ ਹੀ ਮੇਰਾ ਰੁਤਬਾ ਦਿੰਦੇ, ਬਹੁਤ ਪਿਆਰ ਕਰਦੇ ਮੇਰੇ ਨਾਲ ਮੇਰੇ ਭਰਾ।
ਹਲਕਾ ਵਾਸੀਆਂ ਨੇ ਬਹੁਤ ਵੱਡਾ ਤੁਹਾਡੇ ਸਿਰ ਦੇ ਉੱਤੇ ਜਿਹੜਾ ਕਿ ਇੱਕ ਅਹਿਸਾਨ ਚਾੜ੍ਹ ਦਿੱਤਾ ਵਾ, ਹੁਣ ਕੀ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਭਾਜੀ, ਸਾਨੂੰ ਕੰਮ ਹੀ ਇੱਕੋ ਆ, ਅਸੀਂ ਕੋਈ ਖੱਡਾਂ ਨਹੀਂ ਲੈਣੀਆਂ, ਕੋਈ ਬੱਸਾਂ ਨਹੀਂ ਪਾਉਣੀਆਂ। ਅਸੀਂ ਜਨਤਾ ਦੀ ਸੇਵਾ ਵਾਸਤੇ ਪੈਦਾ ਹੋਏ ਆ। ਕੋਈ ਨਾ ਸਿਆਸੀ ਸਾਡਾ ਪਿਛੋਕੜ ਆ ਤੇ ਜਨਤਾ ਦੀ ਸੇਵਾ ਹੀ 24 ਆਵਰ ਸਾਰੇ ਟੱਬਰ ਨੇ ਰਹਿਣਾ, ਨਾ ਕਿ ਇਕੱਲਾ ਗੁਰਦੀਪ ਸਿੰਘ ਰੰਧਾਵੇ ਨੇ। ਸਾਰੇ ਉਹਦੀ ਪਿੱਠ ਤੇ ਅਸੀਂ ਖੜੇ ਆ।
ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਵੱਡੀ ਇਤਿਹਾਸਕ ਜਿੱਤ ਹੋਈ ਹੈ, ਜਿਹਦੇ ਵਿੱਚ ਕਿ ਗੁਰਦੀਪ ਸਿੰਘ ਰੰਧਾਵਾ ਹੁਣੀ ਜਿੱਤ ਕੇ ਐਮਐਲਏ ਬਣੇ ਨੇ। ਕੀ ਕਹਿਣਾ ਤੁਹਾਡਾ?
ਅੱਜ ਜੀ ਬਹੁਤ ਖੁਸ਼ੀ ਦਾ ਦਿਨ ਆ, ਇਤਿਹਾਸਕ ਦਿਨ ਆ ਕਿ ਜਿਹੜਾ ਸਾਡੇ ਡੇਰਾ ਬਾਬਾ ਨਾਨਕ ਦੇ ਧੜਕ ਲੀਡਰ ਜਿਹੜੇ ਆ, ਇੱਕ ਧੱਕੜ ਲੀਡਰ ਵੱਲੋਂ ਜਾਣੇ ਜਾਂਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ, ਬਹੁਤ ਹੀ ਇਮਾਨਦਾਰ ਤੇ ਵਧੀਆ ਲੀਡਰ ਸੀ। ਲੋਕਾਂ ਨੇ ਅੱਜ ਉਹਨਾਂ ਨੂੰ ਵੋਟਾਂ ਭਾਰੀ ਬਹੁਮਤ ਨਾਲ ਵੋਟਾਂ ਪਾ ਕੇ ਜਿਤਾਇਆ ਔਰ ਆਪਾਂ ਸਾਰੇ ਹਲਕੇ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ, ਸੰਗਤ ਦਾ, ਸਾਰੀ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਐਡਾ ਵੱਡੇ ਧਨਾਢ ਲੋਕ ਜਿਹੜੇ ਆਪਣੇ ਆਪ ਨੂੰ ਬੜੇ ਹੰਕਾਰੀ ਤੇ ਲੋਕਾਂ ਨੂੰ ਦਬਕੇ ਮਾਰ ਕੇ ਤੇ ਲਾਲਚ ਦੇ ਕੇ, ਸ਼ਰਾਬਾਂ ਪਿਆ ਕੇ ਜਿਹੜੇ ਆਪਣਾ ਜਿੱਤਣਾ ਚਾਹੁੰਦੇ ਸੀ, ਉਹ ਇੱਕ ਸਾਡੇ ਆਮ ਆਦਮੀ ਪਾਰਟੀ ਦੇ ਸਿਪਾਹੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਉਹਨਾਂ ਨੂੰ ਬੜੀ ਤਗੜੀ ਮਾਤ ਦਿੱਤੀ ਆ ਔਰ ਅੱਗੇ ਤੋਂ ਜਿਹੜੇ ਹੰਕਾਰੀ ਲੋਕ ਆ, ਉਹਨਾਂ ਨੂੰ ਇੱਕ ਬੜਾ ਤਗੜਾ ਮੈਸੇਜ ਦਿੱਤਾ ਹਲਕਾ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਕਿ ਜਿਹੜਾ ਕੋਈ ਵੀ ਹੈ ਇੱਕ ਪਿਆਰ ਨਾਲ ਔਰ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਮੁੱਖ ਮੰਤਰੀ ਪੰਜਾਬ ਨੇ ਕੰਮ ਕੀਤੇ ਸੀਗੇ, ਉਹ ਕੰਮਾਂ ਦੇ ਵਜ੍ਹਾ ਕਰਕੇ ਲੋਕਾਂ ਨੇ ਅੱਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਜਿਤਾਇਆ। ਔਰ ਸਾਡੇ ਸਾਰੇ ਵਰਕਰ ਪਾਰਟੀ ਦੇ ਜਿੰਨੇ ਵੀ, ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਸੀ, ਉਹਨਾਂ ਨੇ ਰਾਤ ਦਿਨ ਇੱਕ ਕਰਕੇ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਬਹੁਤ ਵੱਡੀ ਜਿੱਤ ਮਿਲੀ ਆ ਔਰ ਇਸੇ ਕਰਕੇ ਹੀ ਸਾਰੇ ਹਲਕੇ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਦੀ ਬੜੀ ਇਤਿਹਾਸਕ ਜਿੱਤ ਹੋਈ, ਤਿੰਨ ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ, ਕੀ ਕਹਿਣਾ?
ਬੜੀ ਖੁਸ਼ੀ ਦੀ ਗੱਲ ਹੈ ਅੱਜ ਹਰ ਇੱਕ ਵਰਕਰ ਦੇ ਲਈ, ਲੀਡਰ ਦੇ ਲਈ। ਸਾਡੇ ਵਲੰਟੀਅਰ ਸਾਥੀਆਂ ਨੇ ਪਿਛਲੇ ਇੱਕ ਮਹੀਨੇ ਤੋਂ ਜਿਹੜੀ ਮਿਹਨਤ ਕੀਤੀ ਸੀ, ਉਹਦਾ ਅੱਜ ਮੁੱਲ ਪਿਆ ਹੈ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜੋ ਫਤਵਾ ਦਿੱਤਾ, ਬੜੀ ਖੁਸ਼ੀ ਦੀ ਗੱਲ ਹੈ। ਸੋ ਲੋਕਾਂ ਨੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ ਔਰ ਆਮ ਆਦਮੀ ਪਾਰਟੀ ਦੀਆਂ ਪਾਲਿਸੀਆਂ ਸੀ, ਉਹਨਾਂ ਨੂੰ ਪਸੰਦ ਕੀਤਾ ਹੈ ਔਰ ਇੱਕ ਵੱਡੇ ਮਾਰਜਨ ਨਾਲ ਸਾਨੂੰ ਤਿੰਨ ਸੀਟਾਂ ਜਿਤਾਈਆਂ, ਬਹੁਤ ਖੁਸ਼ੀ ਦੀ ਗੱਲ ਹੈ।